ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਵਰਕ ਵਾਲੇ ਸੂਟ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਸਟੱਫ ਵੀ ਬਹੁਤ ਵਧੀਆ ਹੈ ਜੀ। ਠੀਕ ਹੈ ਜੀ, ਦਿਖਾਉਂਦੇ ਹਾਂ। ਜਿਵੇਂ ਦੇਖੋ ਨਿਊ ਡਿਜ਼ਾਈਨ ਆਇਆ, ਬਾਟਮ ਤੇ ਵੀ ਵਰਕ ਹੈ ਤੇ ਸ਼ਰਟ ਤੇ ਵੀ ਪੂਰੀ ਤੇ ਵਰਕ ਹੈ ਜੀ। ਵੱਡੇ ਫਲਾਵਰਾਂ ਦੇ ਵਿੱਚ ਪ੍ਰਿੰਟ ਹੈ ਤੇ ਨੈਕ ਤੇ ਵੀ ਵਰਕ ਕੀਤਾ ਹੋਇਆ। ਨੀਚੇ ਘੇਰੇ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਪੈਚ ਵਾਲੀ ਡਿਜ਼ਾਈਨਿੰਗ ਹੈ ਜੀ ਨੀਚੇ ਘੇਰੇ ਤੇ। ਪਿਓਰ ਕਾਟਨ ਸਟੱਫ ਹੈ ਜੀ ਤੇ ਇਹਦੇ ਨਾਲ ਕਾਟਨ ਦੇ ਵਿੱਚ ਹੀ ਬਾਟਮ ਹੈ ਜੀ, ਮਸ਼ਲੀਨ ਕਾਟਨ ਹੈ ਜੀ। ਤੁਹਾਡੀ ਆਪਣੀ ਚੁਆਇਸ ਹੈ, ਪੈਂਟ ਪਲਾਜ਼ੋ ਬਣਵਾਓ ਚਾਹੇ ਸਲਵਾਰ ਬਣਵਾਓ, ਬਹੁਤ ਸੋਹਣਾ ਲੱਗੇਗਾ ਜੀ ਬਣ ਕੇ ਸੂਟ ਇਹ। ਇਹਦੇ ਨਾਲ ਗ੍ਰੇ ਕਲਰ ਦੇ ਵਿੱਚ ਦੁਪੱਟਾ ਹੈ ਜੀ, ਬਹੁਤ ਸੋਹਣਾ ਲੈਸ ਲੱਗੀ ਹੋਈ, ਡਿਜ਼ਾਈਨ ਬਣਾਏ ਹੋਏ ਜੀ। ਠੀਕ ਹੈ ਜੀ, ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਬਲੂ ਕਲਰ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਡਿਜ਼ਾਈਨਿੰਗ ਸੇਮ ਰਹੇਗੀ ਜੀ। 1800 ਪ੍ਰਾਈਸ ਹੈ ਜੀ ਸੂਟ ਦਾ। ਦੁਪੱਟਾ ਹੈ, ਬਾਟਮ ਤੇ ਵਰਕ, ਇਦਾਂ ਬਾਟਮ ਤੇ ਵਰਕ ਆਏਗਾ ਜੀ, ਦੁਪੱਟਾ ਆਏਗਾ ਜੀ। ਇੱਕ ਇਹਦੇ ਵਿੱਚ ਗ੍ਰੇ ਕਲਰ ਹੈ ਜੀ। ਕਲਰ ਸਾਰੇ ਹੀ ਬਹੁਤ ਸੋਹਣੇ ਆ ਜੀ। ਗ੍ਰੇ ਕਲਰ ਹੋ ਗਿਆ, ਗ੍ਰੇ ਕਲਰ। ਇੱਕ ਇਹਦੇ ਵਿੱਚ ਬਲੈਕ ਕਲਰ ਹੈ ਜੀ, ਬਲੈਕ ਕਲਰ। ਹਾਂਜੀ, ਮਸਟਰਡ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਡਿਜ਼ਾਈਨਿੰਗ ਹੀ ਬਹੁਤ ਸੋਹਣੀ ਹੈ, ਨਿਊ ਡਿਜ਼ਾਈਨਿੰਗ ਆਈ ਹੈ ਜੀ। ਦੇਖੋ ਨੈਕ ਤੇ ਪੱਟੀ ਬਣੀ ਹੋਈ ਹੈ, ਸਾਈਡ 'ਚ ਫਲਾਵਰ ਬਣਿਆ ਹੋਇਆ ਜੀ ਤੇ ਘੇਰੇ ਦੇ ਸੈਂਟਰ ਦੇ ਵਿੱਚ ਫਲਾਵਰ ਆਏਗਾ ਜੀ, ਆਊਟਲਾਈਨਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਪੂਰਾ ਸੂਟ ਹੈ ਜੀ ਇਹ ਆਲ ਓਵਰ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਐਵੇਂ ਫਲਾਵਰ ਆਣਗੇ ਜੀ ਬਣੇ ਹੋਏ ਦੁਪੱਟੇ ਤੇ। ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਆ ਜੀ ਤੁਹਾਨੂੰ।
ਲਵੈਂਡਰ ਕਲਰ ਹੈ ਜੀ ਇੱਕ ਲਵੈਂਡਰ ਕਲਰ ਹੈ ਜੀ ਇਹਦੇ ਵਿੱਚ। ਪ੍ਰਾਈਸ ਸੇਮ ਰਹੇਗਾ ਜੀ, 1800 ਪ੍ਰਾਈਸ। ਹਾਂਜੀ, ਇਹ ਡਿਜ਼ਾਈਨ ਹੈ ਜੀ, ਪਿਓਰ ਕਾਟਨ ਦੇ ਵਿੱਚ ਹੈ ਤੇ ਜਿਹੜਾ ਇਹਦਾ ਸਟੱਫ ਹੈ ਜੀ, ਇਹ ਰਿੰਕਲ ਦੇ ਵਿੱਚ ਹੈ, ਪਲੇਨ ਨੇ ਜੀ ਹੈ, ਲਾਈਨਿੰਗ ਬਣੀ ਹੋਈ ਹੈ ਜੀ ਇਹਦੇ ਵਿੱਚ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਕਲਰ ਬਲੈਕ, ਵੀ ਸ਼ੇਪ ਦੇ ਵਿੱਚ ਨੈਕ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਪੂਰਾ ਸੂਟ ਹੈ ਜੀ ਆਲ ਓਵਰ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਵਧੀਆ।
ਚਿੱਟੇ ਕੁੜਤੇ ਨੂੰ ਕੋਈ ਮੰਗ ਤਾਂ ਨਹੀਂ ਹੈ।
ਇਦਾਂ ਦੁਪੱਟੇ ਤੇ ਫਲਾਵਰ ਆਣਗੇ ਜੀ ਤੇ ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ। ਪ੍ਰਾਈਸ 2000 ਹੈ ਜੀ। ਕਲਰ ਕੰਬੀਨੇਸ਼ਨ ਦਿਖਾਉਂਦੇ ਹਾਂ ਤੁਹਾਨੂੰ, ਬਹੁਤ ਸੋਹਣੇ ਕਲਰ ਹੈ ਜੀ ਇਹਦੇ ਵਿੱਚ। ਇੱਕ ਇਹਦੇ ਵਿੱਚ ਮਾਊਸ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਦੁਪੱਟਾ ਹੈ ਜੀ। ਠੀਕ ਹੈ, ਇਹਦੇ ਵਿੱਚ ਆਫ ਵਾਈਟ ਕਲਰ ਹੈ ਜੀ, ਆਫ ਵਾਈਟ ਕਲਰ। ਹਾਂਜੀ, ਆਫ ਵਾਈਟ ਕਲਰ ਬਲੈਕ the combination, we shape ਦੇ ਵਿੱਚ ਨੈਕ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਜੀ, ਔਰਗੈਂਜ਼ਾ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਪ੍ਰਾਈਸ 2000 ਹੈ ਜੀ। ਬਹੁਤ ਸੋਹਣਾ ਗਰਮੀਆਂ ਲਈ ਸਪੈਸ਼ਲ ਸੂਟ ਹੈ ਜੀ ਇਹ, ਪਾਰਟੀ ਵੇਅਰ ਵੀ ਸੂਟ ਹੈ ਤੇ ਇਹਦੇ ਨਾਲ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਡਿਜ਼ਾਈਨਰ ਮਸ਼ਲੀਨ ਦਾ ਦੁਪੱਟਾ ਹੈ ਜੀ। ਹਾਂਜੀ, ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਡਿਜ਼ਾਈਨਿੰਗ ਵੀ ਬਹੁਤ ਵਧੀਆ ਹੈ ਜੀ। ਗਰਮੀਆਂ ਲਈ ਸਪੈਸ਼ਲ ਕਲਰ ਹੈ ਜੀ ਇਹ, ਲਾਈਟ ਕਲਰ ਤੇ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਬਲੈਕ ਕਲਰ, ਨੈਕ ਤੇ ਵਰਕ, ਠੀਕ ਹੈ ਜੀ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਇਹ ਦੇਖੋ, ਜਿਵੇਂ ਪਿਕ ਦੇ ਵਿੱਚ ਡਿਜ਼ਾਈਨ ਹੈ ਜੀ, ਐਵੇਂ ਡਿਜ਼ਾਈਨ ਹੈ। ਪੂਰਾ ਸੂਟ ਹੈ ਜੀ ਇਹ ਆਲ ਓਵਰ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਵਿਦ ਵਰਕ ਕੀਤਾ ਹੋਇਆ, ਲੈਸ ਲੱਗੀ ਹੋਈ ਹੈ ਤੇ 2000 ਪ੍ਰਾਈਸ ਹੈ ਜੀ। ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਮਾਊਸ ਕਲਰ ਹੈ ਜੀ ਇੱਕ, skin colour, off white colour ਹੈ ਜੀ। ਦੁਪੱਟਾ ਹੈ ਜੀ।
ਬਣਾਉਣੀ ਸ਼ੋਰਟ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।